ਬਾਪੂ ਦੀ ਕਹੀ ਗੱਲ ਯਾਦ ਆ ਅੱਜ ਵੀ, ਪੁੱਤਰਾ ਦੱਬ ਕੇ ਵਾਹ ਤੇ ਰੱਜ ਕੇ ਖਾ। 21 ਦਿਨਾਂ ਦੇ ਫੈਟ ਲਾਸ ਚੈਲੰਜ ਦਾ ਅੱਜ ਦਿਨ ਆਪਣਾ ਸੀ ਦੂਜਾ। ਅੱਜ ਦਾ ਮੇਰਾ ਵਰਕਆਊਟ ਚੈਲੰਜ ਸੀਗਾ ਟਾਰਗੇਟ 100। ਸੋ ਹਰ ਇੱਕ ਐਕਸਰਸਾਈਜ਼ ਨੂੰ ਮੈਂ 100 ਵਾਰ ਕਰਨਾ ਸੀਗਾ। ਤੇ ਪਹਿਲੀ ਮੇਰੀ ਐਕਸਰਸਾਈਜ਼ ਸੀਗੀ ਡਬਲ ਅੰਡਰ ਜੰਪ ਰੋਪ 100 ਵਾਰ, ਦੂਸਰੀ ਐਕਸਰਸਾਈਜ਼ ਬਾਡੀ weight ਸਕੁਐਟਸ 100 ਵਾਰ, ਤੀਸਰੀ ਐਕਸਰਸਾਈਜ਼ ਪੁਸ਼ਅਪ 100 ਵਾਰ, ਚੌਥੀ ਐਕਸਰਸਾਈਜ਼ ਸੀਗੀ ਆਪਣੇ ਲੰਜਸ, ਉਹ ਵੀ 100 ਵਾਰ, ਤੇ ਪੰਜਵੀਂ ਐਕਸਰਸਾਈਜ਼ ਸੀਗੀ ਇਨਕਲਾਈਨ ਸਿਟ ਅਪ ਵਿਦ weight, ਉਹ ਵੀ 100 ਵਾਰ। ਇਹਨਾਂ ਕਸਰਤਾਂ ਨੂੰ ਮੈਂ ਕੀਤਾ ਇੱਕ ਸਰਕਟ ਦੇ ਰੂਪ ਵਿੱਚ, 25 25 ਦੇ ਲਾਏ 4 ਸੈੱਟ, ਯਾਨੀ ਕਿ 100 ਵਾਰ ਹੋ ਗਈ। ਤੁਹਾਡੇ ਲਈ ਵੀ ਇੱਕੋ ਚੈਲੰਜ ਆ, ਤੁਸੀਂ ਕੋਈ ਵੀ ਪੰਜ ਐਕਸਰਸਾਈਜ਼ ਨੂੰ 100 100 ਵਾਰ ਕਰਨਾ। ਤੇ ਲਓ, ਬਾਕੀ ਜੇ ਪੂਰੇ ਦਿਨ ਦੀ ਖੁਰਾਕ ਬਾਰੇ ਪਤਾ ਕਰਨਾ, ਸਵੇਰ ਤੋਂ ਸ਼ਾਮ ਤੱਕ ਕੀ ਖਾਧਾ, ਤਾਂ ਕੈਪਸ਼ਨ ਦੇ ਵਿੱਚ ਚੈੱਕ ਕਰ ਲਿਓ। ਤੇ ਬਾਕੀ ਜੇ ਸ਼ੁਰੂ ਨਹੀਂ ਕੀਤਾ ਤਾਂ ਮੇਰੇ ਨਾਲ ਕਰ ਲਓ, ਕਿਉਂਕਿ ਮੇਰਾ ਇੱਕੋ ਹੀ ਗੋਲ ਹੈ, ਮੈਂ ਫਿੱਟ, ਤੁਸੀਂ ਫਿੱਟ।